ਦੋਸਤੋ, ਇੱਕ ਦਿਨ ਇੱਕ ਰਾਜਾ ਆਪਣੇ ਸੈਨਿਕਾਂ ਨੂੰ ਆਦੇਸ਼ ਦਿੰਦਾ ਵੀ ਜਾਓ, ਤੁਸੀਂ ਇੱਕ ਪੱਥਰ ਲੈ ਕੇ ਜਾਓ, ਇੱਕ ਰਾਸਤੇ ਦੇ ਵਿੱਚ ਉਸ ਪੱਥਰ ਨੂੰ ਧਰ ਦਿਓ ਅਤੇ ਉਸ ਤੋਂ ਬਾਅਦ ਤੁਸੀਂ ਲੁੱਕ ਕੇ ਦੇਖੋ ਵੀ ਕਿਹੜਾ ਇਨਸਾਨ ਇਸ ਪੱਥਰ ਨੂੰ ਰਸਤੇ ਦੇ ਵਿੱਚੋਂ ਹਟਾਉਂਦਾ ਗਾ। ਤਾਂ ਦੋਸਤੋ, ਸੈਨਿਕ ਉਸੇ ਤਰ੍ਹਾਂ ਕਰਦੇ ਨੇ, ਪੱਥਰ ਨੂੰ ਰਸਤੇ ਦੇ ਵਿੱਚ ਰੱਖ ਦਿੰਦੇ ਨੇ ਅਤੇ ਉਸ ਨੂੰ ਲੁੱਕ ਕੇ ਦੇਖਣਾ ਸ਼ੁਰੂ ਕਰ ਦਿੰਦੇ ਨੇ। ਉਸ ਰਸਤੇ ਦੇ ਵਿੱਚ ਦੀ ਬਹੁਤ ਸਾਰੇ ਲੋਕ ਲੰਘਦੇ ਨੇ, ਉਸ ਪੱਥਰ ਦੇ ਵੱਲ ਦੇਖਦੇ ਨੇ ਅਤੇ ਅੱਗੇ ਲੰਘ ਜਾਂਦੇ ਨੇ ਅਤੇ ਉਸ ਪੱਥਰ ਨੂੰ ਕੋਈ ਵੀ ਚੱਕਣ ਦੀ ਕੋਸ਼ਿਸ਼ ਨਹੀਂ ਕਰਦਾ। ਬਹੁਤ ਸਾਰੇ ਐਸੇ ਇਨਸਾਨ ਵੀ ਆਉਂਦੇ ਨੇ ਜਿਹੜੇ ਕਿ ਰਾਜੇ ਦੇ ਬਹੁਤ ਹੀ ਕਰੀਬੀ ਹੁੰਦੇ ਨੇ, ਉਹ ਵੀ ਪੱਥਰ ਨੂੰ ਨਹੀਂ ਉਠਾਉਂਦੇ ਅਤੇ ਉਹ ਵੀ ਸਿੱਧੇ ਲੰਘ ਜਾਂਦੇ ਨੇ। ਤਾਂ ਦੋਸਤੋ, ਥੋੜ੍ਹੇ ਟਾਈਮ ਬਾਅਦ ਉੱਥੋਂ ਦੀ ਇੱਕ ਕਿਸਾਨ ਲੰਘ ਰਿਹਾ ਹੁੰਦਾ। ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਆਪਣੇ ਪਸ਼ੂਆਂ ਵਾਸਤੇ ਹਰਾ ਚਾਰਾ ਲੈ ਕੇ ਲੰਘ ਰਿਹਾ ਹੁੰਦਾ। ਤਾਂ ਦੋਸਤੋ, ਉਸ ਕਿਸਾਨ ਦੀ ਉਸ ਪੱਥਰ ਦੇ ਉੱਤੇ ਨਿਗਾਹ ਪੈਂਦੀ ਆ ਅਤੇ ਕਿਸਾਨ ਸੋਚਦਾ ਵੀ ਜਿਹੜਾ ਇਹ ਪੱਥਰ ਰਸਤੇ ਦੇ ਵਿੱਚ ਪਿਆ, ਕਿਉਂ ਨਾ ਇਸ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ, ਕਿਉਂਕਿ ਕਿਸਾਨ ਦੇ ਦਿਲ ਵਿੱਚ ਆਉਂਦਾ ਵੀ ਮੈਂ ਹਰ ਰੋਜ਼ ਇੱਥੋਂ ਦੀ ਲੰਘਦਾ ਹਾਂ, ਵੀ ਕਿਤੇ ਇਹ ਪੱਥਰ ਮੇਰੇ ਵੀ ਸੱਟ ਫੇਟ ਨਾ ਮਾਰ ਦੇਵੇ। ਇਸ ਕਰਕੇ ਦੋਸਤੋ, ਕਿਸਾਨ ਉਸ ਪੱਥਰ ਨੂੰ ਹੌਲੀ ਹੌਲੀ ਚੱਕਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਪੱਥਰ ਬਹੁਤ ਜ਼ਿਆਦਾ ਭਾਰੀ ਹੁੰਦਾ। ਹੌਲੀ ਹੌਲੀ ਕਿਸਾਨ ਉਸ ਪੱਥਰ ਨੂੰ ਰਸਤੇ ਦੇ ਵਿੱਚੋਂ ਹਟਾ ਕੇ ਸਾਈਡ 'ਤੇ ਕਰਦਾ। ਤਾਂ ਜਦੋਂ ਦੋਸਤੋ ਉਹ ਪੱਥਰ ਨੂੰ ਸਾਈਡ 'ਤੇ ਕਰਦਾ, ਉਸ ਪੱਥਰ ਥੱਲੋਂ ਇੱਕ ਗੁਥਲੀ ਨਿਕਲਦੀ ਆ ਅਤੇ ਜਦੋਂ ਉਹ ਗੁਥਲੀ ਨੂੰ ਖੋਲ੍ਹ ਕੇ ਦੇਖਦਾ ਤਾਂ ਉਸ ਦੇ ਵਿੱਚ ਸੋਨੇ ਦੀਆਂ ਮੋਹਰਾਂ ਹੁੰਦੀਆਂ ਨੇ। ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ ਅਤੇ ਉਹ ਮੋਹਰਾਂ ਵਾਲੀ ਗੁਥਲੀ ਰਾਜੇ ਕੋਲੇ ਲੈ ਕੇ ਚਲਾ ਜਾਂਦਾ ਅਤੇ ਰਾਜੇ ਨੂੰ ਕਹਿੰਦਾ ਵੀ ਇਹ ਜਿਹੜੀ ਗੁਥਲੀ ਹੈ, ਇਹ ਮੈਨੂੰ ਉਸ ਪੱਥਰ ਥੱਲੋਂ ਮਿਲੀ ਹੈ ਅਤੇ ਇਹ ਜਿਹੜੀਆਂ ਮੋਹਰਾਂ ਨੇ, ਇਹ ਮੇਰੀਆਂ ਨਹੀਂ ਹਨ। ਤਾਂ ਦੋਸਤੋ, ਇਹ ਗੱਲ ਸੁਣ ਕੇ ਰਾਜਾ ਬਹੁਤ ਹੈਰਾਨ ਹੁੰਦਾ ਵੀ ਇੰਨਾ ਜ਼ਿਆਦਾ ਇਮਾਨਦਾਰ ਵਿਅਕਤੀ ਇਹ ਕਿਵੇਂ ਹੋ ਸਕਦਾ। ਇਸ ਗੱਲ ਤੋਂ ਖੁਸ਼ ਹੋ ਕੇ ਰਾਜਾ ਉਸ ਨੂੰ ਆਪਣੇ ਰਾਜ ਭਾਗ 'ਚੋਂ ਸੌ ਏਕੜ ਜ਼ਮੀਨ ਦਿੰਦਾ ਅਤੇ ਹੋਰ ਵੀ ਹੀਰੇ ਜਵਾਹਰਾਤ ਦਿੰਦਾ। ਦੋਸਤੋ, ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਅਤੇ ਚੰਗੀ ਸੋਚ ਰੱਖਣੀ ਚਾਹੀਦੀ ਹੈ। ਜੇਕਰ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ।